ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਤਾਂ ਖਬਰ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਅਧੀਨ ਆਉਂਦੇ ਪਿੰਡ ਪੱਦੀ ਸੂਰਾ ਸਿੰਘ ਦੀ ਸਾਂਝੀ ਕਰ ਰਹੇ ਹਾਂ, ਜਿੱਥੋਂ ਦੀ ਰਹਿਣ ਵਾਲੀ ਇੱਕ ਮਹਿਲਾ ਨੇ ਹੁਸ਼ਿਆਰਪੁਰ ਦੀ ਇੱਕ ਮਹਿਲਾ ਆਗੂ ਤੇ ਡਿਪਟੀ ਸਪੀਕਰ jai krishan rodhi ਅਤੇ ਇੱਕ police ਅਧਿਕਾਰੀ ਸੁਖਵਿੰਦਰ ਸਿੰਘ ਦੇ ਨਾਮ ਤੇ 40,000 ਰੁਪਏ ਰਿਸ਼ਵਤ ਲੈਣ ਦੇ ਵੱਡੇ ਦੋਸ਼ ਲਾਏ ਨੇ। ਅੱਜ ਮਾਹਲਪੁਰ ਵਿਖੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪਿੰਡ ਪੱਦੀ ਸੂਰਾ ਸਿੰਘ ਦੀ ਰਹਿਣ ਵਾਲੀ ਮਹਿਲਾ ਸੁਮਨ ਕੁਮਾਰੀ ਨੇ ਦੱਸਿਆ ਕਿ ਬੀਤੇ 2 ਮਹੀਨੇ ਪਹਿਲਾਂ 19 ਅਕਤੂਬਰ ਨੂੰ ਉਸਦੇ ਪੁੱਤਰ ਮੋਹਿਤ ਕਲੇਰ ਨੂੰ ਰਸਤੇ ਦੇ ਵਿੱਚ ਘੇਰ ਕੇ 15 ਤੋਂ 20 ਨੌਜਵਾਨਾਂ ਵੱਲੋਂ ਉਸ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਜਦੋਂ ਉਸਦੇ ਪੁੱਤਰ ਤੇ ਹਮਲਾ ਕੀਤਾ ਜਾਂਦਾ ਹੈ ਤੇ ਇਸ ਦੌਰਾਨ ਉਹ ਵੀ ਆਪਣੇ ਪੁੱਤ ਦੇ ਨਾਲ ਮੌਜੂਦ ਹੁੰਦੀ ਹੈ ਤੇ ਉਕਤ ਭੀੜ ਵੱਲੋਂ ਉਸ ਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ, ਖਿੱਚ ਧੂਹ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਉਸਦੇ ਪੁੱਤ ਦਾ ਇੱਕ ਮੋਬਾਈਲ ਫੋਨ, 50,000 ਰੁਪਏ ਦੀ ਨਕਦੀ ਅਤੇ 1000 ਦੇ ਕਰੀਬ ਦਰਾਮ ਹੁੰਦੇ ਨੇ ਜਿਹੜੇ ਉਹ ਉਕਤ ਹਮਲਾਵਰਾਂ ਵੱਲੋਂ ਖੋਹ ਲਏ ਜਾਂਦੇ ਨੇ। ਹਾਲਾਂਕਿ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਜਿਨ੍ਹਾਂ ਨੌਜਵਾਨਾਂ ਵੱਲੋਂ ਉਸਦੇ ਪੁੱਤਰ ਅਤੇ ਉਸਦੀ ਕੁੱਟਮਾਰ ਕੀਤੀ ਗਈ ਹੈ, ਉਹ ਭੁਲੇਖੇ ਨਾਲ ਹੀ ਉਹਨਾਂ ਦੀ ਕੁੱਟਮਾਰ ਕਰਕੇ ਚਲੇ ਗਏ, ਪਰੰਤੂ ਅੱਜ ਤੱਕ ਇਨਸਾਫ ਲਈ ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ, ਪਰੰਤੂ police ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਹੈ। ਪੀੜਤ ਮਹਿਲਾ ਦਾ ਕਹਿਣਾ ਹੈ ਕਿ ਬੀਤੀ ਰਾਤ police ਵੱਲੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਮਾਮਲਾ ਤਾਂ ਦਰਜ ਕਰ ਦਿੱਤਾ ਗਿਆ ਹੈ, ਪਰੰਤੂ ਇਸ ਸਾਰੇ ਘਟਨਾਕ੍ਰਮ ਦੌਰਾਨ ਹੁਸ਼ਿਆਰਪੁਰ ਦੇ ਹੀ ਹਲਕਾ ਗੜਸ਼ੰਕਰ ਦੀ ਆਮ ਆਦਮੀ ਪਾਰਟੀ ਦੀ ਮਹਿਲਾ ਆਗੂ, ਜਿਸ ਦਾ ਨਾਮ ਪਰਮਜੀਤ ਕੌਰ ਹੈ, ਉਸ ਵੱਲੋਂ 40,000 ਰੁਪਏ ਉਸ ਦੇ ਕੋਲੋਂ ਲਏ ਗਏ ਸਨ ਤੇ ਉਸ ਵੱਲੋਂ ਕਿਹਾ ਗਿਆ ਸੀ ਕਿ ਇਸ ਵਿੱਚੋਂ 25,000 ਰੁਪਏ ਪਰਚਾ ਦਰਜ ਕਰਵਾਉਣ ਦੇ ਲਈ ਉਸ ਵੱਲੋਂ jai krishan rodhi, ਜੋ ਕਿ ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਤੋਂ ਵਿਧਾਇਕ ਨੇ ਤੇ punjab vidhan sabha ਦੇ ਡਿਪਟੀ ਸਪੀਕਰ ਵੀ ਨੇ, ਉਹਨਾਂ ਨੂੰ ਦੇਣੇ ਨੇ ਤੇ 15,000 ਰੁਪਏ ਦੀ ਰਿਸ਼ਵਤ ਹੈ ਜਿਹੜੀ ਉਹ ASI Sukhwinder Singh ਨੂੰ ਦੇਣੀ ਹੈ। ਸੋ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਪੀੜਤ ਮਹਿਲਾ ਵੱਲੋਂ ਉਕਤ ਮਹਿਲਾ ਪਰਮਜੀਤ ਕੌਰ, ਜੋ ਕਿ ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਤੋਂ ਆਮ ਆਦਮੀ ਪਾਰਟੀ ਦੀ ਆਗੂ ਦੱਸੀ ਜਾਂਦੀ ਹੈ, ਉਸ ਦੇ ਉੱਪਰ ਵੱਡੇ ਦੋਸ਼ ਲਾਏ ਗਏ ਨੇ। ਤਾਂ ਹੋਰ ਕੀ ਕੁਝ ਜਾਣਕਾਰੀ ਪੀੜਤ ਮਹਿਲਾ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਰੰਤੂ ਇਸ ਦੌਰਾਨ ਇੱਕ ਹੋਰ ਮਹਿਲਾ ਵੱਲੋਂ ਉਕਤ ਆਪ ਆਗੂ ਤੇ ਦੋਸ਼ ਲਾਏ ਗਏ ਨੇ। ਉਸ ਦਾ ਕਹਿਣਾ ਹੈ ਕਿ ਉਹ ਵੀ ਪੀੜਤ ਪਰਿਵਾਰ ਦੀ ਮਦਦ ਕਰ ਰਹੀ ਸੀ ਤਾਂ ਉਸ ਨੂੰ ਵੀ ਪਰਮਜੀਤ ਕੌਰ ਵੱਲੋਂ ਫੋਨ ਤੇ ਧਮਕੀਆਂ ਦਿੱਤੀਆਂ ਗਈਆਂ ਨੇ। ਹਾਲਾਂਕਿ ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਮੀਡੀਆ ਵੱਲੋਂ ਆਮ ਆਦਮੀ ਪਾਰਟੀ ਦੀ ਮਹਿਲਾ ਆਗੂ ਪਰਮਜੀਤ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵੱਲੋਂ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਤੇ ਕਿਹਾ ਕਿ ਉਸ ਉੱਪਰ ਜੋ ਵੀ ਦੋਸ਼ ਮਹਿਲਾ ਸੁਮਨ ਕੁਮਾਰੀ ਵੱਲੋਂ ਲਗਾਏ ਜਾ ਰਹੇ ਨੇ, ਉਹ ਸਰਾਸਰ ਝੂਠੇ ਅਤੇ ਬੇਬੁਨਿਆਦ ਨੇ ਤੇ ਜੇਕਰ ਸੁਮਨ ਕੁਮਾਰੀ ਦੇ ਕੋਲ ਉਸ ਦੇ ਵਿਰੁੱਧ ਕੋਈ ਸਬੂਤ ਹੈ ਤਾਂ police ਦੇ ਕੋਲ ਉਹ ਸ਼ਿਕਾਇਤ ਕਰ ਸਕਦੀ ਹੈ ਤੇ ਉਹ ਵੀ police ਦੇ ਸਾਹਮਣੇ ਪੇਸ਼ ਹੋ ਕੇ ਆਪਣਾ ਪੱਖ ਜ਼ਰੂਰ ਰੱਖੇਗੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਮਨ ਕੁਮਾਰੀ ਹੈ।
ਤੁਸੀਂ ਮੈਡਮ ਜੀ ਆ ਇੱਕ ਹਲਫੀਆ ਬਿਆਨ ਦਿੱਤਾ ਮੀਡੀਆ ਪਰਸਨਸ ਨੂੰ ਵੀ ਇੱਕ ਆ ਤੁਹਾਡੇ ਕੋਲ FIR ਹੈ।
ਹਾਂਜੀ। ਹਾਂਜੀ।
ਇਹ ਕੀ ਮਾਮਲਾ ਹੈ, ਬਰੀਫ ਚ ਦੱਸੋ ਮਾੜਾ ਜਿਹਾ।
ਸਰ, FRI ਮੇਰੇ ਤੇ ਹਮਲਾ ਕੀਤਾ ਸੀ ਕੁਛ ਕੁ ਮੁੰਡਿਆਂ ਨੇ ਮੇਰੇ ਬੇਟੇ ਤੇ, ਤਾਂ ਮੈਨੂੰ ਖਿੱਚ ਘੜੀਸ ਕੀਤੀ, ਕੱਪੜੇ ਪਾੜੇ ਸੀਗੇ ਮੇਰੇ। ਸਰ, ਮੈਂ ਐਡਮਿਟ ਸੀਗੀ। ਉਹਦੇ ਤੋਂ ਬਾਅਦ ਪਰਮਜੀਤ ਮੈਡਮ ਚਾਣਥੂ ਤੋਂ ਮੇਰੀ ਕਹਿੰਦੀ ਸੀ।
ਉਹ ਕੌਣ ਹੈ ਪਰਮਜੀਤ ਕੌਰ?
ਪਰਮਜੀਤ ਕਹਿੰਦੀ ਮੈਂ ਰੋੜੀ ਸਾਹਿਬ ਨਾਲ ਆ ਕੁਛ ਕੁ ਉਹਨਾਂ ਦੇ ਪਤਾ ਨਹੀਂ ਕੋਆਰਡੀਨੇਟਰ, ਪਤਾ ਨਹੀਂ ਕੀ ਲੱਗੇ ਉਹ ਕੁਛ ਕੁ।
ਉਹ ਹੈ ਕੌਣ?
ਤਾਂ ਉਹ ਮੈਨੂੰ ਕਹਿੰਦੀ ਸੀਗੀ, ਕਹਿੰਦੀ ਵੀ ਮੈਨੂੰ ਪਰਚੇ ਦੇ ਪੈਸੇ ਚਾਹੀਦੇ 15,000 ਰੁਪਏ ਸੁਖਵਿੰਦਰ ਸਰ ਦੇ ਨਾਂ ਲੈ ਕੇ ਉਹਨੇ ਲਿਆ ਮੇਰੇ ਕੋਲੋਂ।
ਸੁਖਵਿੰਦਰ ਕੌਣ ਹੈ?
ਸੁਖਵਿੰਦਰ ASI ਸਾਹਿਬ ਆ, ਉਹਨਾਂ ਦਾ ਨਾਮ ਲੈ ਕੇ ਲਏ ਆ।
ਠੀਕ ਹੈ।
ਤਾਂ 25,000 ਰੁਪਇਆ ਉਹਨੇ ਮੇਰੇ ਕੋਲ ਰੋੜੀ ਸਾਹਿਬ ਦਾ ਨਾਂ ਲੈ ਕੇ ਲਿਆ। ਕਹਿੰਦੀ ਵੀ ਮੈਂ ਗਿਫਟਾਂ 'ਚ ਸਰ ਪੈਸੇ ਲੈਂਦੇ ਆ, ਉਹਨੇ ਉਹਨਾਂ ਦਾ ਨਾਮ ਲੈ ਕੇ ਨਹੀਂ ਖੁਦ ਪੈਸੇ ਇਹਨੇ ਖਾਦੇ ਆ, ਉਹਨਾਂ ਦਾ ਨਾਮ ਮੂਹਰੇ ਰੱਖਿਆ। ਕਹਿੰਦੀ ਵੀ ਉਹ ਗਿਫਟਾਂ 'ਚ ਪੈਸੇ ਲੈਂਦੇ, ਇੱਦਾਂ ਨਹੀਂ ਪੈਸੇ ਲੈਂਦੇ। ਮੈਨੂੰ ਕਹਿੰਦੀ ਮੈਂ ਖੁਦ ਕੋਲੋਂ ਪੈਸੇ ਦਿੱਤੇ, ਕਹਿੰਦੀ ਮੈਨੂੰ ਵਿਆਹ ਆ, ਮੈਨੂੰ ਪੈਸੇ ਚਾਹੀਦੇ। ਸਰ, ਮੈਂ ਇਹ ਕੁਛ ਕੁ ਔਨਲਾਈਨ ਪਾਏ ਉਹਨੂੰ ਪੈਸੇ, ਕੁਛ ਕੁ ਮੈਂ ਕਿਸ਼ਤਾਂ ਵਿੱਚ ਦਿੱਤੇ ਉਹਨੂੰ ਪੈਸੇ। ਜਿੱਦਾਂ ਮੇਰਾ ਇੱਕ ਰਾਜੀਨਾਮਾ ਹੋਇਆ ਸੀ, ਉਹਦੇ ਵਿੱਚੋਂ ਪੈਸੇ ਮੇਰੇ ਅੱਧ ਪੈਸਾ ਉਹ ਲੈ ਗਈ ਮੇਰਾ, ਕੁਛ ਕੁ 15,000 ਰੁਪਇਆ, 25,000 ਰੁਪਇਆ, ਉਹ 40,000 ਰੁਪਇਆ ਮੇਰਾ ਉਹ ਲੈ ਗਈ ਆ।
ਇਹ ਉਹਨੇ ਕਾਹਤੇ ਲਏ ਵੀ ਤੁਹਾਡੇ ਕੋਲੋਂ?
ਸਰ, ਮੈਨੂੰ ਕਹਿੰਦੀ ਨਹੀਂ ਸਰ, ਮੇਰਾ ਉਹਨੇ ਕੋਈ ਕੰਮ ਨਹੀਂ ਕਰਵਾਇਆ।
ਪਹਿਲਾਂ ਕੰਮ ਕਰਾਤਾ ਤੁਹਾਡਾ ਫਿਰ?
ਉਹ ਦੂਜੀ ਪਾਰਟੀ ਦੇ ਨਾਲ ਬਾਅਦ ਵਿੱਚ ਰਲ ਗਏ। ਮੇਰਾ ਕੰਮ ਇਹ ਮੈਡਮ ਆ, ਇਹਨਾਂ ਦੀ ਹੈਲਪ ਕਰਕੇ ਮੇਰਾ, ਇਹਨਾਂ ਦੀ ਮਦਦ ਨਾਲ ਮੇਰਾ ਇਹ ਕੰਮ ਹੋਇਆ। ਰਾਤੀ ਸਰ ਪਰਚਾ ਕੱਟ ਹੋਇਆ ਮੇਰਾ ਇਹ। ਤਾਂ ਸਰ, 2 ਮਹੀਨੇ ਬਾਅਦ।
ਕਿੰਨੇ ਚਿਰ ਬਾਅਦ ਕੱਟ ਹੋਇਆ ਪਰ?
ਮੈਂ ਬਹੁਤ ਧੱਕੇ ਖਾਦੇ, ਬਹੁਤ ਜ਼ਿਆਦਾ ਧੱਕੇ ਖਾਦੇ ਮੈਂ।
ਲੜਾਈ ਕਦੋਂ ਹੋਈ ਸੀ?
ਸਰ, 2 ਮਹੀਨੇ ਪਹਿਲਾਂ ਹੋਈ ਸੀਗੀ। ਤਾਂ ਮੈਨੂੰ ਕਹਿੰਦੀ ਸੀਗੀ ਮੈਂ ਤੇਰਾ ਪਰਚਾ ਕਟਾਉਂਗੀ। ਸਰ, ਮੈਨੂੰ ਬਹੁਤ ਜ਼ਿਆਦਾ ਧੱਕੇ ਖਾਣ ਲਈ ਮਜਬੂਰ ਕੀਤਾ ਉਸ ਜਨਾਨੀ ਨੇ, ਪੈਸੇ ਖਾ ਕੇ ਵੀ ਮਜਬੂਰ ਕੀਤਾ।
ਹੁਣ ਕੀ ਲੱਗਦਾ ਤੁਹਾਨੂੰ ਵੀ ਪੈਸੇ ਤੁਹਾਡੇ ਹੋਰ ਕੀ ਤੁਹਾਡਾ ਆਹ ਬੇਟੇ ਦੇ ਕੋਲੋਂ ਕੀ ਕੀ ਹੋਇਆ ਸੀ ਜਦੋਂ ਬੇਟੇ ਨਾਲ ਕੁੱਟਮਾਰ ਹੋਈ, ਉਹ ਕੀ ਮਾਮਲਾ ਸੀ?
ਸਰ, ਮੇਰੇ ਬੇਟੇ ਦੀ ਵੀਡੀਓ ਉਹਨਾਂ ਦੇ ਕੋਲ ਆ। ਮੇਰੇ ਬੇਟੇ ਦੀ ਕੁੱਟ ਦੀ ਖਿੱਚ ਤੂੰ ਕੀਤੀ, ਜਿੱਦਾਂ ਨਾਬਾਲਿਗ ਮੇਰਾ ਬੇਟਾ ਆ, ਉਹਨੇ ਕੁਛ ਗਲਤ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਬੇਟੇ ਦੇ ਨਾਲ ਮੁੰਡਿਆਂ ਦੇ ਨੇ। ਸਰ, ਇਹਦੀ ਖਿੱਚ ਤੂੰ ਕੀਤੀ, ਇਹਦੇ ਚੱਪਲਾਂ ਮਾਰਦਿਆਂ ਦੀ ਉਹਨਾਂ ਕੋਲ ਵੀਡੀਓ ਇਸ ਟਾਈਮ। ਮੇਰੇ ਬੇਟੇ ਦਾ ਮੋਬਾਇਲ ਆਈਫੋਨ ਇਸ ਟਾਈਮ ਉਹਨਾਂ ਦੇ ਕੋਲ ਆ, ਠੀਕ ਆ। ਮੇਰੇ ਪੈਸੇ ਉਹਨਾਂ ਦੇ ਕੋਲ ਆ।
ਕਿੱਥੋਂ ਦੇ ਨੇ ਬੰਦੇ ਉਹ?
ਉਹ ਡਾਂਸੀਵਾਲ ਦੇ ਬੰਦੇ ਆ।
ਲੜਾਈ ਕਿਹੜੀ ਜਗ੍ਹਾ ਹੋਈ ਸੀ?
ਲੜਾਈ ਗਰਾਊਂਡ ਦੇ ਵਿੱਚ, ਪੱਦੀ ਗਰਾਊਂਡ ਦੇ ਵਿੱਚ ਹੋਈ ਸੀਗੀ। ਹਾਂਜੀ, ਪੱਦੀ ਸੂਰਾ ਸਿੰਘ ਗਰਾਊਂਡ ਦੇ ਵਿੱਚ ਹੋਈ ਸੀਗੀ।
ਤੇ ਜਿਹੜੀ ਇਹ ਜਿਹਨੇ ਪੈਸੇ ਲਏ 40,000 ਰੁਪਏ, 25,000 ਰੁਪਏ ਡਿਪਟੀ ਸਪੀਕਰ ਦੇ ਨਾਂ ਤੇ ਤੇ 15,000 ਰੁਪਏ police ਮੁਲਾਜ਼ਮ ਦੇ ਨਾਂ ਤੇ, ਇਹ ਲੀਡਰ ਹੈ ਕੋਈ ਝਾੜੂ ਵਾਲਿਆਂ ਦੀ ਇਹ?
ਹਾਂਜੀ। ਹਾਂਜੀ, ਲੀਡਰ ਆ ਕੁਛ, ਪਤਾ ਨਹੀਂ ਆ ਕੀ ਲੀਡਰ ਆ ਕੁਛ ਕਰ ਕੇ।
ਇਹ ਨਾਲ ਹੀ ਉੱਥੇ ਕੀ ਕਹਿ ਰਹੀ ਸੀ ਤੁਹਾਨੂੰ ਵੀ ਡਿਪਟੀ ਸਪੀਕਰ ਦੇ ਨਾਲ ਹੁੰਦੀਆਂ ਨੇ?
ਹਾਂਜੀ ਸਰ, ਹਾਂਜੀ, ਇਹ ਉਹਨਾਂ ਦੇ ਨਾਲੇ ਰਹਿੰਦੀ ਆ। ਮੇਰੀ ਹੈਲਪ ਕਰ ਰਹੀ ਹੈ ਕੁਲਵਿੰਦਰ ਕੌਰ ਕੁਕੜਾਂ ਤੋਂ। ਇਹਨਾਂ ਨੂੰ ਵੀ ਉਸ ਜਨਾਨੀ ਨੇ ਧਮਕੀਆਂ ਦਿੱਤੀਆਂ, ਕਹਿੰਦੀ ਵੀ ਜੇ ਤੂੰ ਉਹਨਾਂ ਦੀ ਮਦਦ ਕੀਤੀ, ਕਹਿੰਦੀ ਵੀ ਮੈਂ ਰੋੜੀ ਸਾਹਿਬ ਦੇ ਨਾਲ ਹਰ ਟਾਈਮ ਰਹਿੰਦੀ ਆ, ਮੈਂ ਤੈਨੂੰ ਆਹ ਕਰਾ ਦੂੰ, ਮੈਂ ਤਾਂ ਇਹ ਇਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਉਹਨੇ।
ਕੀ ਮੰਗ ਕਰਦੇ ਹੋ?
ਸਰ, ਮੈਨੂੰ ਇਨਸਾਫ ਦਿੱਤਾ ਜਾਵੇ, ਉਸ ਜਨਾਨੀ ਨੇ ਜਿੰਨਾ ਮੇਰਾ ਪੈਸਾ ਦਿੱਤਾ ਮੈਨੂੰ ਵਾਪਸ ਦਵਾਇਆ ਜਾਵੇ। ਮੇਰੀ ਉਹਨੇ ਕੋਈ ਮਦਦ ਨਹੀਂ ਕੀਤੀ ਹੈਗੀ।
ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਦੇ ਤੇ।
ਠੀਕ ਆ। ਨਾਮ ਹੈ ਤੁਹਾਡਾ?
ਮੋਹਿਤ ਕਲੇਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪੱਦੀ ਸੁਰਾ ਸਿੰਘ।
ਤੇ ਜੀ ਲੜਾਈ ਝਗੜਾ ਤੁਹਾਡੇ ਨਾਲ ਹੋਇਆ ਸੀ?
ਹਾਂਜੀ ਹਾਂਜੀ।
ਤੇ ਕੀ ਕੀ ਹੁਣ ਸਮਾਨ ਰਹਿੰਦਾ ਉਹਨਾਂ ਦੇ ਕੋਲ ਜਿਨ੍ਹਾਂ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਉਹਨਾਂ ਦੇ ਕੋਲ ਭਾਈ ਲੜਾਈ ਹੋਈ ਸੀਗੀ ਸਾਡੀ ਅਤੇ ਉਹਨਾਂ ਕੋਲ ਮੇਰਾ ਐਪਲ ਦਾ 12 ਫੋਨ ਹੈ ਜੀ ਅਤੇ 50,000 ਰੁਪਈਆ ਅਤੇ 1000 ਦਰਾਮ ਫੋਨ ਦੇ ਪਿੱਛੇ ਬੈਕ ਕਵਰ 'ਚ ਪਾਇਆ ਸੀਗਾ।
ਠੀਕ ਹੈ ਜੀ। ਤੇ ਕਿੰਨੇ ਜਾਣੇ ਸੀ ਉਹ ਜਿੱਦਣ ਤੁਹਾਡੇ ਤੇ ਹਮਲਾ ਕੀਤਾ?
ਅਤੇ ਲੜਾਈ ਹੋਈ ਸੀਗੀ, ਉਹ 15-20 ਜਾਣੇ ਸੀਗੇ ਜੀ, 20 ਜਾਣਿਆਂ ਨੇ ਕੁੱਟਿਆ ਜੀ ਪੱਦੀ ਸੁਰਾ ਸਿੰਘ ਗਰਾਊਂਡ 'ਚ।
ਚੁੱਪ ਭੁਲੇਖੇ ਨਾਲ ਹੀ ਕੁੱਟ ਗਏ ਸੀ ਤੁਹਾਨੂੰ?
ਭੁਲੇਖੇ ਨਾਲ ਜੀ।
ਅੱਛਾ, ਕੁੱਟਿਆ ਜੀ।
ਲੜਾਈ ਕਿਸੇ ਹੋਰ ਦੀ ਸੀਗੀ, ਉਹਨਾਂ ਦੇ ਭੁਲੇਖੇ ਉਹਨੇ ਮੈਨੂੰ ਕੁੱਟਤਾ ਜੀ।
ਠੀਕ ਹੈ ਜੀ। ਤੇ
ਕੀ ਕੀ ਖੋਇਆ ਸੀ ਤੁਹਾਡੇ ਕੋਲ?
ਐਪਲ ਦਾ ਫੋਨ ਸੀਗਾ ਜੀ, 50,000 ਰੁਪਈਆ ਸੀਗਾ ਜੀ, 1000 ਦਰਾਮ ਸੀ।
ਠੀਕ ਹੈ ਜੀ। ਤੇ
ਹੋਰ ਤਾਂ ਨਹੀਂ ਆਏ?
ਉਹ ਫੋਨ ਹਜੇ ਵੀ ਕਹਿ ਰਹੇ ਆ ਕਿ ਸਾਡੇ ਕੋਲ ਹੈ, ਅਸੀਂ ਨਹੀਂ ਦੇਣਾ ਫੋਨ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ JCB 'ਤੇ ਹਾਂ ਜੀ।
ਜੇਸੀਬੀ ਸਿੱਖ ਤੇ ਕਿ ਚਲਾਉਂਦੇ ਹੋ?
ਹੈਲਪਰ ਹਾਂ।
ਹੈਲਪਰ।
ਹਾਂਜੀ।
ਓਕੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕੁਲਵਿੰਦਰ ਆ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਕੁੱਕੜਾਂ ਦੀ ਰਹਿਣ ਵਾਲੀ ਹਾਂ ਜੀ।
ਠੀਕ ਆ ਜੀ। ਤੁਸੀਂ ਦੱਸ ਰਹੇ ਹੋ ਕਿ ਇਸ ਮਾਮਲੇ ਦੇ ਵਿੱਚ ਤੁਹਾਨੂੰ ਵੀ ਧਮਕੀਆਂ ਮਿਲੀਆਂ, ਤੁਹਾਨੂੰ ਕੀ ਕਾਰਨ ਹੋਇਆ, ਤੁਹਾਨੂੰ ਕਿਉਂ ਧਮਕੀਆਂ ਦਿੱਤੀਆਂ ਨੇ?
ਹਾਂਜੀ ਸਰ, ਮੈਂ ਇਹਨਾਂ ਦੀ ਹੈਲਪ 'ਚ ਆਈ ਜੀ ਅੱਗੇ, ਤੇ ਉਹਨਾਂ ਨੇ ਮੈਨੂੰ ਉਸ ਮੁੰਡੇ ਦੇ ਨਾਲ, ਮੁੰਡੇ ਨੇ ਜਿਨ੍ਹਾਂ ਨਾਲ ਇਹਨਾਂ ਦਾ ਰੌਲਾ ਹੈ ਜੀ, ਉਹਨਾਂ ਨੂੰ ਕਾਲ ਕਰਕੇ ਵਿੱਚ ਮੈਨੂੰ ਐਡ ਕਰਕੇ ਉਸ ਲੇਡੀ ਪਰਮਜੀਤ ਕੌਰ ਨਾਮ ਦੀ ਲੇਡੀ ਆ, ਉਹਨੇ ਮੈਨੂੰ ਜੀ ਧਮਕੀਆਂ ਦਿੱਤੀਆਂ। ਕਹਿੰਦੀ ਮੈਂ ਮਤਲਬ ਰੋੜੀ ਦੇ ਖਾਸ ਆ ਬਹੁਤ ਜ਼ਿਆਦਾ, ਮੈਂ ਬਹੁਤ ਜ਼ਿਆਦਾ ਕਲੋਜ਼ ਆ ਉਹਨਾਂ ਦੇ, ਦਿਨ ਰਾਤ ਅਸੀਂ ਉੱਥੇ ਰਹਿੰਦੇ ਆ, ਮੈਂ ਕੰਟੀਨੇਟਰ ਆ ਜੀ, ਤੇ ਜੋ ਤੂੰ ਪਰਚਾ ਨਹੀਂ ਕਰਾ ਸਕਦੀ, ਤੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ ਉਸ ਲੇਡੀ ਨੇ। ਕਹਿੰਦੀ ਤੂੰ ਅਗਰ ਇਹਨਾਂ ਦੀ ਸਪੋਰਟ ਵਿੱਚ ਖੜੀ ਤਾਂ ਅਸੀਂ ਐਂ ਕਰ ਦੇਵਾਂਗੇ, ਅਸੀਂ ਓਂ ਕਰ ਦੇਵਾਂਗੇ, ਤੈਨੂੰ ਰਾਹ ਵਾਟੇ ਅਸੀਂ ਦੇਖਾਂਗੇ।
ਹੈ ਕੌਣ ਲੇਡੀ ਉਹ? ਕੀ ਆਮ ਆਦਮੀ ਪਾਰਟੀ ਦੇ ਵਿੱਚ ਉਹ?
ਆਮ ਆਦਮੀ ਪਾਰਟੀ ਜੋ ਕਹਿੰਦੀ ਮੈਂ ਕੰਟੀਨੇਟਰ ਆ ਜੀ।
ਕਿੱਥੋਂ ਦੀ ਰਹਿਣ ਵਾਲੀ ਹੈ ਉਹ?
ਉਹ ਜੀ ਚਾਣਥੂ ਦੀ ਰਹਿਣ ਵਾਲੀ ਹੈ।
ਤੁਸੀਂ ਵੀ ਦਰਖਾਸਤ ਦਿੱਤੀ ਹੈ ਕੋਈ ਆਪਣੇ ਵੱਲੋਂ?
ਹਾਂਜੀ, ਅਸੀਂ ਉਹਨਾਂ ਨੇ ਸਾਨੂੰ ਗਾਲਾਂ ਕਢਾਈਆਂ ਜੀ, ਉਹਨਾਂ ਤੇ ਆਪਾਂ ਅਲੱਗ ਤੋਂ ਦਰਖਾਸਤ ਦਿੱਤੀ ਹੋਈ ਹੈ ਜੀ।
ਉਹ 'ਤੇ ਕੀ ਕਾਰਵਾਈ ਹੋਈ?
ਉਹ 'ਤੇ ਹਲੇ ਕਾਰਵਾਈ ਨਹੀਂ ਕੋਈ ਹੋਈ ਜੀ।
ਕਿਹੜੇ ਥਾਣੇ ਦਿੱਤੀ ਹੈ ਦਰਖਾਸਤ?
ਆਪਣੇ ਮਾਲਪੁਰ ਥਾਣੇ ਦਿੱਤੀ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾਨੂੰ ਇਨਸਾਫ ਦਵਾਇਆ ਜਾਵੇ। ਜੇ ਅਸੀਂ ਇਹਨਾਂ ਦੀ ਹੈਲਪ 'ਚ ਖੜੇ ਆ ਤੇ ਸਾਨੂੰ ਆਹ ਮਤਲਬ ਜੀ ਇਨਾਮ ਮਿਲਦੇ ਆ ਜੀ। ਜੇ ਅਸੀਂ ਗਰੀਬਾਂ ਦੀ ਹੈਲਪ 'ਚ ਖੜਦੇ ਆ, ਸਾਨੂੰ ਇਹ ਮੋੜ ਤੋਂ ਇਨਾਮ ਮਿਲਦੇ ਆ ਜੀ।